ਕਹਿੰਦੇ ਜੀ ਗੱਲ ਹੁਣ ਟਿਕਾਣੇ ਲੱਗੀ ਆ ਸੰਧੂਆ, ਗੱਲ ਹੁਣ ਟਿਕਾਣੇ ਲੱਗੀ ਆ ਜੀ। ਵਲੌਗ ਦੀ ਸਾਰੀ ਟੀਮ ਮੈਨੇਜਮੈਂਟ ਰਸਮਾਂ ਰਿਵਾਜਾਂ ਨੂੰ ਪੂਰੀਆਂ ਕਰਦੇ ਹੋਏ ਟੇਬਲ ਤੇ ਪਹੁੰਚ ਚੁੱਕੇ ਨੇ। ਅੱਗੇ ਦੀ ਗੱਲਬਾਤ ਹੁਣ ਡੀਕੇ ਜੀ ਸੁਣਾਉਣਗੇ। ਡੀਕੇ ਲੇਟ ਹੋ ਗਿਆ ਲੰਗਰ ਤੋਂ। ਬਾਈ ਲਾਈਨ 'ਚ ਰਹੋ ਯਾਰ, ਕਿੱਧਰ ਤੁਰੇ ਫਿਰਦੇ ਹੋਗੇ? ਹੈਂ, ਲਾਈਨ 'ਚ ਰਹੋ ਨਾ, ਐਵੇਂ ਹੋਰ ਹੀ ਪਾਸੇ ਉੱਡੇ ਫਿਰਦੇ ਹੋ।
ਹਾਂ, ਉਹ ਗੱਡੀ ਦੇ ਕੀ ਕਰੇ।
ਹਰਜੀਤ, ਪਲੇਟ ਚੱਕ ਲਾ ਆਪਦੀ।
ਹਾਂ, ਆਲਾ ਪਲੇਟ ਭਈ ਆ, ਉੱਠ ਨਾ ਜਾਵੇ ਆ, ਤੂੰ ਜਿਹੜੀ ਮਰਜ਼ੀ ਚੱਕ ਲੈ, ਚੱਕਰੀਆਂ ਮਨ ਹੈ ਚਿੱਟੀਆਂ।
ਆ ਤੇਰੀ ਆ ਨਾ? ਆ ਮੇਰੇ ਵਾਲੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੀ ਗੁੱਡ ਮਾਰਨਿੰਗ ਹੋਈ ਆ ਜੀ, ਚਾਹ ਨਾਲ ਹੋਈ ਆ ਗੁੱਡ ਮਾਰਨਿੰਗ ਅੱਜ ਸਵੇਰੇ ਸਵੇਰੇ ਦਾ।
ਲਓ ਮੇਰੇ ਵੀਰੋ, ਪੰਜਾਬੀ ਵੀਰੋ, ਚਲੋ।
ਕਿਹੜੇ ਸਾਢੇ ਦਸ ਹੋਏ ਪਏ ਆ ਬਾਈ, ਕੈਂਚੀਆਂ ਤੇ ਬੈਠੇ ਆ।
ਅੱਜ ਤੁਹਾਨੂੰ ਮੈਂ ਨਿਊ ਰੈਸਿਪੀ ਖਵਾਉਣਾ।
ਪਤਾ ਨਹੀਂ ਕੀ ਕਿਹੜੇ ਨਿਊ ਰੈਸਪੀ ਖਵਾਊਗਾ। ਐ ਮੱਠੀ ਛੇਤੀ ਕਰ, ਟਾਈਮ ਹੋਇਆ ਪਿਆ ਆਪਣਾ ਕੰਮ ਤੇ ਜਾਣ ਦਾ। ਓਏ ਦਿਹਾੜੀ ਤੇ ਜਾਣ ਦਾ ਟਾਈਮ ਹੋਇਆ ਪਿਆਗਾ, ਦਿਹਾੜੀ ਦਿਹਾੜੀ ਤੇ ਜਾਣ ਦਾ ਟਾਈਮ ਹੋਇਆ ਪਿਆ, ਛੇਤੀ ਕਰ।
ਅੱਜ ਦਿਹਾੜੀ ਤੇ ਛੁੱਟੀ ਆ ਮੈਨੂੰ ਅੱਜ ਇੱਧਰ।
ਤੈਨੂੰ ਛੁੱਟੀ ਅੱਜ? ਇਹ ਵੀ ਦਿਹਾੜੀ ਤੇ ਆ, ਅਸੀਂ ਵੀ ਦਿਹਾੜੀ ਤੇ ਜਾਂਦੇ ਆ, ਕੰਮ ਵਾਲੇ ਅਸੀਂ ਵੀ ਆ। ਦੇਖ
ਫੇਰ ਕੀ ਹੋਇਆ ਜੀ ਸਾਡੇ?
ਇਹ ਯਾਰ ਕੇ ਜੀ ਜਿਹੜੇ ਕਹਿੰਦੇ ਸਾਢੇ ਗਿਆਰਾਂ ਚਾਹ ਦੇ ਟਾਈਮ ਨਾ ਸਿੱਧੀ ਐਂਟਰੀ ਟੌਰ ਨਾਲ ਮਾਰਦੇ ਆ। ਦੇਖ ਬਾਈ ਫੁੱਲ ਗਰਮੀ ਆ ਜਮਾ ਪੂਰੀ, ਤੇ ਮੁੰਡੇ ਲੰਗਰ ਕਣੀ ਵੱਧਦੇ ਜਾਂਦੇ ਆ, ਸਿੱਧਾ ਹੋ ਜਾਂਦੇ ਆ ਲੰਗਰ ਕਣੀ।
ਹਾਂ ਨਾ ਨਾ ਹਾਂ, ਉੱਥੇ ਬਈ ਆਈਟਮਾਂ ਬਹੁਤ ਤਰ੍ਹਾਂ ਦੀਆਂ ਕਰਾਰੀਆਂ ਤੇ ਮਿੱਠੀਆਂ, ਜਿਵੇਂ ਦਹੀਂ ਭੱਲਾ ਹੋ ਗਿਆ, ਉਹ ਸਪਰਿੰਗ ਰੋਲ ਜੋ ਕਿ ਇੱਕ ਤਵੇ ਤੇ ਨਵੀਂ ਆਈਟਮ ਜੀ ਸਜਾ ਰਹਿਣ ਵਾਲੇ ਧਰੀ ਬੈਠੇ ਆ, ਕੌਫੀ ਆ ਤੇ ਆਲੂ ਜੇ ਤਾਂ ਆਪਣੇ ਵਾਧੂ ਚੱਲਦੇ ਆ, ਉਹ ਵੀ ਹੈਗਾ।
ਜੀ ਤੇ ਕੀ ਕੀ ਆ ਉਹਦੇ? ਹਾਂ ਡੀਅਰ ਫਿਰ ਤੈਨੂੰ ਜੇ ਇੰਨੀਆਂ ਆਈਟਮਾਂ ਹੋਈਆਂ ਤਾਂ ਨਜ਼ਾਰਾ ਆ ਜੂ।
ਹਾਂ ਹਾਂ, ਇਹ ਪੂਰਾ ਵਿਆਹ ਜਿੰਨਾ ਕੰਮ ਆ ਯਾਰ।
ਚੱਲ ਆਪਦੀਆਂ ਆਪਦੀਆਂ ਡਿਊਟੀਆਂ ਸੰਭਾਲ ਲਓ,
ਚਲੋ ਚਲੋ ਚਲੋ, ਖੁੜੇ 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 ਖੁੜੇ।
ਕੁਝ ਬਚਣਾ ਨਹੀਂ ਚਾਹੀਦਾ।
ਹਾਂ, ਤਾਂ ਹੀ ਨਾ ਖੁੜੇ ਖੁੜੇ ਖੁੜੇ, ਅੱਗੇ ਅੱਗੇ ਹੋ ਜਿਵੇਂ ਪੀਆਰਟੀ ਬੱਸ ਤੇ।
ਬਾਈ ਲਾਈਨ 'ਚ ਰਹੋ ਯਾਰ, ਕਿੱਧਰ ਤੁਰੇ ਫਿਰਦੇ ਹੋਗੇ? ਹੈਂ, ਲਾਈਨ 'ਚ ਰਹੋ ਨਾ, ਐਵੇਂ ਹੋਰ ਹੀ ਪਾਸੇ ਉੱਡੇ ਫਿਰਦੇ ਹੋ।
ਹਾਂ, ਉਹ ਗੱਡੀ ਦੇ ਕੀ ਕਰੇ।
ਹਰਜੀਤ, ਪਲੇਟ ਚੱਕ ਲਾ ਆਪਦੀ।
ਹਾਂ, ਆਲਾ ਪਲੇਟ ਭਈ ਆ, ਉੱਠ ਨਾ ਜਾਵੇ ਆ, ਤੂੰ ਜਿਹੜੀ ਮਰਜ਼ੀ ਚੱਕ ਲੈ, ਚੱਕਰੀਆਂ ਮਨ ਹੈ ਚਿੱਟੀਆਂ।
ਆ ਤੇਰੀ ਆ ਨਾ? ਆ ਮੇਰੇ ਵਾਲੀ। ਬੱਲੇ ਸੱਜਣੋ, ਬੱਲੇ ਸੱਜਣੋ, ਦੇਖੋ ਜੀ ਜਾਂਦੇ, ਦੇਖੋ ਕਿਹੜੇ ਹਿਸਾਬ ਨਾਲ ਤੁਸੀਂ ਡੋਸੇ। ਆਪਣੀ ਵਾਰੀ ਨਹੀਂ ਆਉਂਦੀ, ਕੋਈ ਨਾ ਅਗਲੀ ਵਾਰੀ ਆਊ, ਰੁਕ ਜਾਓ ਪੰਜ ਮਿੰਟ ਹਜੇ। ਇਹ ਤਾਂ ਵਰਤ ਗਏ ਸਾਰੇ,
ਹਾਂ, ਬਸ ਠੀਕ।
ਆਜੋ ਆਜੋ ਆਜੋ।
ਨਹੀਂ ਆਉਂਦੀ। ਆਜੂ। ਆ ਹਰਜੀਤ ਵਾਲਾ ਬਣ ਗਿਆ ਹੈ।
ਬਣ
ਅੰਕਲ ਹੋਣੀ ਸਾਡੇ ਨਾਲ ਆ, ਗੱਲਾਂ ਕੋਈ ਆਊਟਲੈਟ ਤੇ ਬਾਬਾ ਇਹੋ ਜਿਹੇ ਕਿਤੇ ਦਿਨ ਮਿਲਦੇ ਆ। ਦੇਖਿਆ ਐ ਲੱਗਦਾ ਨਾ ਵਿਆਹ ਤੇ ਇੰਨੇ ਆ ਹੈ। ਬਾਬਾ ਮੈਨੂੰ ਸੱਚੀ ਨਹੀਂ ਪਤਾ ਇਹ ਕਾਹਦੇ ਨਾਲ ਕੀ ਖਾਣਾ ਗੱਲਬਾਤ। ਤੇ ਆ ਮੈਂ ਆ ਪਾ ਲਿਆ ਦੇ ਕੰਮ ਲੋਟਾ ਦਾਲ ਜੀ
ਤੂੰ ਵੈਸੇ ਹੁਣ ਆਈ ਨਹੀਂ।
ਆ ਵੀ ਖਾ ਲਈ।
ਕੀ ਨਹੀਂ ਬੱਲਾ ਨਹੀਂ ਬੱਲਾ।
ਆ ਚਟਨੀ ਲਾਣੀ ਹੁੰਦੀ ਹੈ ਨਾਲ,
ਅੱਛਾ ਹਾਂ ਮੇਰੇ ਤਾਂ ਹੈਗਾ।
ਉਹ ਤਾਂ ਹੈਗਾ ਤੇਰੇ ਕੋਲ, ਆ ਲਾ ਕੇ ਖਾ ਲਈ ਨਾਲ।
ਕਿਵੇਂ ਚੱਲਦੇ ਆ ਤੁਹਾਡੇ ਮਸ਼ੀਨ ਵਾਂਗੂ ਮੂੰਹ ਫ੍ਰੀ ਦੇ ਖਾਣੇ ਤੇ।
ਤੂੰ ਤਾਂ ਮੇਰੇ ਪਾਪਾ ਨੇ ਜਾ ਕੇ ਗੱਡੀ ਜਾ ਕੇ ਇਕੱਠੀ ਮੈਂ
ਬਦਲਤਾ ਬਾਈ ਹੁਣ ਅਸੀਂ, ਮੈਂ ਦਹੀਂ ਭੱਲਾ ਇੱਕ ਹੋਰ ਲਿਆਂਦਾ, ਜੀਤਾ ਲਿਆ ਕਾਫੀ।
ਉਹ ਵੀ ਬਾਬਾ
ਡੀ ਆਰ ਹਜ਼ਾਰ ਆ, ਲਾਈਨ 'ਚ ਲੱਗਿਆ ਖੜਾਗਾ। ਵਾਹ, ਵਿਆਹ ਵਾਲਾ ਮਾਹੌਲ ਬਣਿਆ ਪਿਆ ਗਾ।
ਆ ਚਣਵੇਂ ਚਣਵੇਂ ਪਾ ਕੇ ਲਿਆਉਂਦਾ ਕਿੱਧਰ ਦਾ ਚਣਵੇਂ।
ਤੁਸੀਂ ਲੇਟ ਕਾਹਤੋਂ ਹੋ ਗਏ?
ਫਰਾਈਜ਼ ਕੱਢੇ, ਉਹ ਪਾ ਕੇ ਲਿਆ।
ਉਹ ਫਰੈਂਚ ਫਰੂਚ ਆਲੂ ਲੂ ਸਾਡੇ ਵਾਧੂ ਖੇਤ ਚ।
ਕੀ ਕੀ ਪਾਉਣੇ ਬਾਬਾ, ਕੀ ਪਾਉਣੇ? ਮੈਨੂੰ ਮਾੜਾ ਇੱਧਰ ਦੱਸ ਨਾ ਕੀ ਪਾਉਣਾ।
ਕਹਿੰਦਾ ਫਰੈਂਚ ਆਈ ਕੱਢੇ ਉਹਨੇ,
ਫਰੈਂਚ ਫਰਾਈ ਕੱਢੇ ਉਹਨੇ, ਮੇਰੇ ਕੋਲ ਕੋਲੀ ਨਹੀਂ ਸੀ।
ਫਰੈਂਚ ਫਰਾਈ ਕੀ ਹੁੰਦੇ ਆ? ਪਹਿਲਾਂ ਨਾ ਪੰਜਾਬੀ ਦਾ ਫਰੈਂਚ ਫਰਾਈ ਕੀ ਹੁੰਦੇ ਆ?
ਆਲੂ ਤਲੇ ਹੋਏ।
ਉਹਦਾ ਸਾਡੇ ਖੇਤ ਵਾਧੂ ਆਇਆ, ਵਾਧੂ ਆਇਆ, ਘਰੋਂ ਲਿਆ ਦਾਂਗੇ ਉਹਨੂੰ।
ਆਲੂ ਜੇ ਉਹ ਨਾ ਤੈਨੂੰ ਸ਼ਰਮ ਨਹੀਂ ਆਈ ਇੱਕ ਵਾਰੀ ਹੋਰ ਹੈ?
ਉਹ ਜਾ ਪਾ ਜਾ ਜਿੱਤੇ।
ਤੇ ਪਤਾ ਕਿਉਂ ਨਹੀਂ ਆਉਂਦਾ, ਮੈਂ ਖਾ ਸਮਝਿਆ ਕਰ, ਸਮਝਿਆ ਕਰ।
ਉਹ ਲੈ ਆ, ਵਧੀਆ ਹੈ, ਅਸੀਂ ਖਾ ਲਾਂਗੇ। ਮੰਗਾ ਹੋਰ ਤੋਂ।
ਤੂੰ ਤੈਨੂੰ ਸ਼ਰਮ ਨਹੀਂ ਆਉਂਦੀ ਦੂਜੇ ਵਾਰ ਦਹੀਂ ਭੱਲਾ ਲਿਆਇਆ ਹੈਂ?
ਇਹਦਾ ਇੱਕ ਨਾ ਫਰੈਂਚਾਈਜ਼ ਲਿਆਉਣਾ
ਉਹ ਯਾਰ, ਉਹ ਚੱਕੇ ਜਾਣਗੇ, ਲੈ ਆ ਜਿੱਤੇ ਕੋਲੀ ਚ ਝੜਪ ਲੈ ਗਿਆ।
ਹੁਣ ਫਰੈਂਚ ਆਈ ਮੰਗਦਾ ਤੂੰ। ਯਾਰ ਬਾਈ ਕਿੰਨਾ ਦਿਲੋਂ ਕਹਿ ਰਿਹਾ, ਤੈਨੂੰ ਪਤਾ ਨਾ ਉਹ ਵੀ ਚੱਕੇ ਜਾਣਗੇ। ਵਾਰੀ ਤਾਂ ਬਾਈ ਆਲੂ ਜਿਹਨੇ ਦਿਖਣ ਹੀ ਨਹੀਂ ਦਿੱਤੇ, ਹੁਣ ਦੂਜੀ ਵਾਰੀ ਕੀ ਮੰਗ ਕਰਦਾ ਤੂੰ?
ਫਰੈਂਚ ਫਰਾਈਜ਼।
ਅੱਛਾ ਫਰੈਂਚ ਫਰਾਈ ਜੇ ਆਲੂ ਜੇ ਦੁਬਾਰਾ ਫੇਰ ਖਾਣੇ, ਕੌਫੀ ਨਹੀਂ ਪੀਂਦਾ ਹੈ। ਦੇਖ ਲੈ ਬਾਈ, ਕੌਫੀ ਨੂੰ ਇਹ ਨਾ ਕਰਕੇ ਨਾ ਐਟੀਟਿਊਡ ਦਿਖਾ ਰਿਹਾ ਥੋੜਾ ਜਿਹਾ ਹਜੇ।
ਉਹ ਦਹੀਂ ਭੱਲੇ ਖਾ ਲੈ, ਕੌਫੀ ਨਹੀਂ ਪੀਣੀ।
ਨਹੀਂ ਨਹੀਂ ਬਾਬਾ, ਫੇਰ ਹੀ ਲੱਸੀ ਬਣੂ ਅੰਦਰ ਜਾ ਕੇ, ਤੈਨੂੰ ਪਤਾ ਨਹੀਂ। ਚੱਲ ਬਾਬਾ ਆਪਾਂ ਕੌਫੀ ਲੈ ਕੇ ਆਈਏ। ਹਾਂ ਬਾਬਾ ਦਹੀਂ ਭੱਲੇ ਹੁਣ ਕੋਕ, ਇਸ ਤੋਂ ਬਾਅਦ ਕੀ?
ਕਾਫੀ ਕਾਫੀ ਸਾਰਾ ਕੁਝ ਮਿਕਸ ਹੋਇਆ ਪਿਆ,
ਕੌਫੀ ਹਜੇ ਬਣੀ ਜਾਂਦੀ ਆ, ਉਹ ਵੀ ਆ
ਦੁੱਧ ਆਊਗਾ ਤਾਜ਼ਾ।
ਕਦੇ ਕਦੇ ਖੱਟਾ ਕਦੇ ਮਿੱਠਾ, ਜੋ ਮਿਲ ਜੇ ਉਹੀ ਹੱਥ ਚੱਕੀ ਜਾਂਦੇ ਫੱਟੇ ਮੁੰਡੇ।
ਹਾਂ ਫੇਰ ਕੌਫੀ ਪੀ।
ਨਹੀਂ ਟਾਈਟ ਹੋਊ ਕਰ ਰਿਹਾ ਤਾਂ ਕਹਿੰਦਾ ਵੀ ਟਾਈਟ ਕਰਕੇ ਜਾਓ, ਭਾਵੇਂ ਥੋੜੀ ਥੋੜੀ ਚੀਜ਼ ਖਾ ਲਓ, ਕਹਿੰਦੇ ਪਰ ਟਾਈਟ ਕਰਕੇ ਜਾਓ।
ਆ ਬੰਦੇ ਨੇ ਕੰਮ ਪੂਰਾ ਖਿੱਚਿਆ ਹੋਇਆ।
ਉਹਨਾਂ ਨੇ ਕਿਹਾ, ਕਹਿੰਦੇ ਭਾਈ ਡਾਈਟ ਕਰਨਾ ਜ਼ਰੂਰੀ ਆ। ਮੈਂ ਠੀਕ
ਯਾਰ ਆ ਗਿਆ
ਇਹੋ ਜਿਹੇ ਪ੍ਰੋਗਰਾਮ ਚੱਲਦੇ ਰਹਿਣ।
ਐਰੇ ਪ੍ਰੋਗਰਾਮ ਚੱਲਦੇ ਰਹੇ।
चलते रहना, अभी तो प्रोग्राम शुरू हुआ है।
ਆ ਚੱਕ
ਯਾਰ ਹੀ ਵਾਲਾ ਆਈ ਜਾਂਦਾ ਯਾਰ, ਫੀਲਿੰਗ ਹੀ ਬੜੀ ਚੰਗੀ ਆਈ ਜਾਂਦੀ ਆ।
ਬਾਈ ਨੇ ਪਹਿਲਾਂ ਡੋਸਾ, ਉਹ ਤੋਂ
ਗੋਡੇ ਬਾਈ
ਕੋਲੇ ਦਾ ਆਇਆ।
ਬਾਅਦ ਦਹੀਂ ਭੱਲੇ ਦੀ ਦੋ ਪਲੇਟ, ਫਿਰ ਇੱਕ ਬੰਦੇ ਨੇ ਤਾਂ ਕੌਫੀ ਵਿੱਚ ਚੱਕਤੀ ਆ, ਹਜੇ ਦੂਜਾ ਤਾਂ ਕੋਲਡ ਡਰਿੰਕ ਤੇ, ਇਸ ਤੋਂ ਬਾਅਦ ਕੌਫੀ ਲੈ
ਹਾਂ,
ਕਾਫੀ ਬਣੀ ਜਾਂਦੀ ਆ ਅਜੇ,
ਕੇ ਆਊਗਾ।
ਦੁੱਧ ਲੈਣ ਗਿਆ।
ਦੁੱਧ ਆ ਰਿਹਾ, ਠੰਡਾ ਗਰਮ ਖੱਟੇ ਤੜੇ ਦਾ ਕੋਈ ਚੱਕਰ ਨਹੀਂ, ਸਭ ਸੈੱਟ ਹੋ ਜਾਊਗਾ।
ਬਣ ਜਾਣ ਦੇ ਫੇਰ ਕੋਈ ਰੈਡੀ ਹੈ
ਚਲੋ ਜੀ, ਨਵੀਂ ਆਈਟਮ ਨਾਲ ਫੇਰ ਮਿਲਦੇ ਆ।
ਲਿਵਰੀ ਬਾਹਰ। ਹਾਂ ਫੇਰ ਇਹਦੀ ਵਾਰੀ ਆ ਗਈ। ਤੂੰ ਵੀ ਨਹੀਂ ਹਟਦਾ ਹਨਾ
ਨਾ ਨਾ
ਉਹਨੇ ਮੈਂ ਪਹਿਲੀ ਜੇ ਮੈਨੂੰ ਲਿਆ ਕੇ ਦਿੱਤੀ ਆ, ਮੇਰੀ ਫੇਵਰੇਟ ਚੀਜ਼।
ਬਾਈ, ਤਾਂ ਲਹੂ ਪੀ ਲਿਆ ਤੂੰ, ਲਿਆ ਕੇ ਦੇ ਲਿਆ ਕੇ ਦੇ।
ਲਿਆ ਕੇ ਦੇ ਬਾਈ, ਕਰੇਗੀ ਇੱਕ ਲਿਆ ਕੇ ਦੇਵੇ।
ਹਾਂ ਘੱਟ ਹੀ ਆਉਂਦਾ ਕੁਛ ਨਹੀਂ ਤੇਰੇ ਵਾਸਤੇ ਇੰਨਾ ਕੁ ਤਾਂ। ਆਇਆ ਜੀ ਤੇ
ਅਗਲਾ ਕੱਲ ਸਵੇਰੇ ਤੱਕ ਚੱਲੂਗਾ।
ਕੱਲ ਸਵੇਰ ਤੱਕ ਚੱਲੂ। ਟੀਕੇ ਤੇ ਹਰਪਾਲ ਹੈ ਨਹੀਂ, ਨਹੀਂ ਕੰਮ ਹੋਰ ਵੀ ਸਿਰਾ ਹੋ ਜਾਂਦਾ ਅੱਜ। ਕਹਿੰਦੇ ਜੀ ਗੱਲ ਹੁਣ ਟਿਕਾਣੇ ਲੱਗੀ ਆ ਸੰਧੂਆ, ਗੱਲ ਹੁਣ ਟਿਕਾਣੇ ਲੱਗੀ ਆ ਜੀ। ਵਾਕ ਦੀ ਸਾਰੀ ਟੀਮ ਮੈਨੇਜਮੈਂਟ ਰਸਮਾਂ ਰਿਵਾਜਾਂ ਨੂੰ ਪੂਰੀਆਂ ਕਰਦੇ ਹੋਏ ਟੇਬਲ ਤੇ ਪਹੁੰਚ ਚੁੱਕੇ ਨੇ। ਅੱਗੇ ਦੀ ਗੱਲਬਾਤ ਹੁਣ ਡੀਕੇ ਜੀ ਸੁਣਾਉਣਗੇ। ਡੀਕੇ ਲੇਟ ਹੋ ਗਿਆ ਲੰਗਰ ਤੋਂ।
ਇਹਨੂੰ ਮਸਾ ਪਾਇਆ ਉਹਨੇ, ਇਹਨੂੰ ਮਸਾ ਪਾਇਆ।
ਅੱਛਾ, ਖਾਲਾ ਬਿੱਟੂ।
ਮੈਂ ਤਾਂ ਜੀ ਗੱਲ ਤਾਂ ਹੀ ਹੋਇਆ ਬੈਠਾਂਗਾ, ਚਿੱਤ ਚਿੱਤ ਘਿਰੀ ਜਾਂਦਾਗਾ ਖਾ ਖਾ ਕੇ। ਠੰਡਾ ਕੋਲਡ ਡਰਿੰਕ, ਦੋ ਵਾਰ ਦਹੀਂ ਭੱਲਾ ਖਾ ਗਿਆ, ਸਭ ਕੁਝ।
ਸਾਰਿਆਂ ਦੇ ਬਾਈ ਇਹਨਾਂ ਦੇ ਉਂਗਲਾਂ ਦੇ ਨਿਸ਼ਾਨ ਲੈ ਲਈ ਇਹਨਾਂ ਦੇ। ਹਾਂ ਹਾਂਜੀ, ਕੋਈ ਸੁੱਕਾ ਨਾ ਜਾਵੇ। ਬਹੁਤ ਵਧੀਆ ਪ੍ਰੋਗਰਾਮ ਆ ਜੀ, thank you sir. ਮੈਂ ਹੁਣ ਗੱਦੀ ਛੱਡ ਦਾਂਗਾ ਜੀ, ਤੁਹਾਡੇ ਹੱਥ ਸਮਾ ਕੇ ਗਿਆਂਗਾ। ਠੀਕ ਆ ਜੀ, ਮੈਂ ਚੱਲਿਆ ਸਟੋਰ ਤੇ। ਕੀ ਲਿਆਦਾ? ਕਾਫੀ ਮੁੱਕ ਗਈ ਓ ਬਾਬਾ। ਤੈਨੂੰ ਵੀ
ਠੀਕ ਹੈ, ਹੁਣ ਕਾਫੀ ਮੁੱਕ ਗਈ।
ਚੱਲ ਮੈਂ ਚੈੱਕ ਕਰਦਾ, ਜੇ ਹੋਈ ਤਾਂ ਲਿਆ ਦੂੰ। ਇਹਨਾਂ ਨੇ ਮਿਹਰਬਾਨੀ ਕੀਤੀ ਹੈ ਨਾ, ਉਹ ਸਟੋਰ ਦਾ ਤਾਂ ਨਾਮ ਹੀ ਨਹੀਂ ਲੈਣਾ ਆਉਂਦਾ। ਗੈਨਿਊ ਕੀ ਲਿਖਿਆਗਾ? ਆਹ ਸਟੋਰ ਦੀ ਓਪਨਿੰਗ ਹੋਈ ਹੈ, ਇਹਨਾਂ ਨੇ ਕੱਢਿਆ ਚੈਟ ਭੁੰਡੀਆਂ। ਓਪਨਿੰਗ ਤਾਂ ਹੀ ਹੋਣੀ ਚਾਹੀਦੀ ਹੈ ਨਾ ਜੀ।
ਨੇ ਜਾਣ ਲੱਗੇ ਨੇ ਟੈਂਟ ਕਣੀ ਝਾਕ ਕੇ ਨਹੀਂ ਆਉਣੇ ਹਨਾ।
ਜੀਤਿਆ, ਮੈਂ ਤਾਂ ਪਹਿਲਾਂ ਹੀ ਗਲਤਾਂ ਹੀ ਹੋਇਆ ਬੈਠਾ, ਮੈਨੂੰ ਤਾਂ ਸਾਹ ਨਹੀਂ ਆਉਂਦਾ। ਤੇ ਉੱਤੋਂ ਸਾਰਾ ਆਹ ਛੋਲੇ ਭਟੂਰੇ ਲਿਆਏ ਬਠਿੰਡੋਂ ਪਹਾੜਗੰਜ ਵਾਲਿਆਂ ਦੇ ਹੈ, ਪਰ ਨੀਤ ਮਾੜੀ ਹੋਈ ਪਈ ਆ ਹੈ।
ਸਹੀ ਗੱਲ।
ਢਿੱਡ ਦਾ ਕਹਿੰਦਾ ਬਸ, ਮੂੰਹ ਕਹਿੰਦਾ ਚੱਲ ਆਉਣ ਦੇ ਹੋਰ।
ਆਉਣ ਦੇ।
ਚੱਲ ਫਿਰ ਖਾ ਲੈਨੇ ਇੱਕ ਇੱਕ, ਤਾਂ ਤਾਂ ਕੀ ਹੁੰਦਾਗਾ।
ਮਾਨ ਤਾਨ ਤਾਂ ਰੱਖਣੀ ਪਊ।
ਹਾਂ, ਇਹ ਦੁਆ ਚਾਹ ਵੀ ਆਉਣ ਵਾਲੀ ਆ।
ਹਾਂ, ਮਾਨ ਤਾਨ ਰੱਖਣਾ ਪਊ।
ਆਪਾਂ ਹੋ ਗਏ ਜੀ ਫ੍ਰੀ ਤੇ ਅੱਜ ਜਾ ਰਹੇ ਆ ਘਰੇ। ਮੈਂ ਇਕੱਲਾ ਹੀ ਜਾਣਾ ਘਰੇ, ਹਰਪਾਲ ਵਰਗੇ ਤਾਂ ਇੱਥੇ ਹੀ ਹੈਗੇ। ਥੋੜਾ ਜਿਹਾ ਕੰਮ ਆ ਐਮਰਜੈਂਸੀ, ਸਵੇਰੇ ਜਲਦੀ ਜਾਣਾ। ਕੱਲ ਨੂੰ ਮੈਂ ਕੰਮ ਤੇ ਵੀ ਨਹੀਂ ਆਉਂਦਾ, ਉਹ ਕੰਮ ਕਰਕੇ ਕੱਲ ਨੂੰ ਕੰਮ ਤੇ ਨਹੀਂ ਆਉਂਦਾਗਾ। ਥੋੜਾ ਜਿਹਾ ਕੰਮ ਆ ਕੋਈ ਤੇ ਮੁੰਡਾ ਆਉਂਦਾ ਸਕੈਚਰ ਵਾਲਾ ਚੱਕ ਫਤਿਹ ਸਿੰਘ ਤੋਂ, ਉਹਦੇ ਨਾਲ ਜਾਵਾਂਗੇ ਮੋਟਰਸਾਈਕਲ ਤੇ ਚੜ੍ਹ ਕੇ ਚੱਲਦੇ ਆਂ ਫਿਰ ਘਰ ਨੂੰ। ਤੇ ਦੇਖਾਂਗੇ ਕੱਲ ਨੂੰ ਟਾਈਮ ਟੂਮ ਲੱਗੇਗਾ ਤਾਂ ਬਾਲ ਬੂਲ ਵੀ ਕਟਾਉਣ ਵਾਲੇ ਪਏ ਆ, ਟਾਈਮ ਹੀ ਨਹੀਂ ਲੱਗਦਾ। ਸਰ ਰੋਜ਼ ਗਾਲਾਂ ਦਿੰਦੇ ਆ ਵੀ ਬਾਲ ਬੂਲ ਸੈੱਟ ਕਰਾਓ। ਮੈਂ ਤਾਂ ਠੀਕ ਆ, ਤੁਸੀਂ ਆ ਜਾਓ ਸਰ।
ਉਹ ਯਾਰ ਲੇਟ ਹੋ ਗਿਆ ਅੱਜ।
ਸਾਢੇ ਨੌ ਹੋ ਗਏ।
ਹੋਰ ਹੋਰ ਠੀਕ ਹੋ?
ਚੱਲੀਏ ਪਿੰਡ?
ਚੱਲ।
ਤਾਰ ਦੋਗੇ ਅੱਡੇ ਤੇ?
ਘਰੇ ਲਾ ਕੇ ਆਵਾਂਗੇ ਬਈ।
ਆਏ ਹਾਏ, ਚਲੋ।